ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਡੱਲ ਦੇ ਖੇਤਾਂ ਵਿੱਚੋਂ ਫੇਰ ਹੈਰੋਇਨ ਬਰਾਮਦ ਹੋਈ। ਇਸ ਮੌਕੇ Bsf ਤੇ ਪੰਜਾਬ ਪੁਲਿਸ ਵੱਲੋਂ ਸਾਂਝੇ ਆਪਰੇਸ਼ਨ ਦੌਰਾਨ ਇਹ ਹੈਰੋਇਨ ਬਰਾਮਦ ਕੀਤੀ ਗਈ। ਇਸ ਮੌਕੇ ਡੀਐਸਪੀ ਭਿੱਖੀਵਿੰਡ ਨੇ ਦੱਸਿਆ ਕਿ ਇਹ ਹੈਰੋਇਨ ਡਰੋਨ ਰਾਹੀਂ ਪਾਕਿਸਤਾਨ ਤੋਂ ਆਈ ਹੋਈ ਹੈ ਅਤੇ ਇਸ ਦੀ ਸੂਚਨਾ Bsf ਅਤੇ ਪੰਜਾਬ ਪੁਲਿਸ ਨੂੰ ਮਿਲੀ ਸੀ, ਜਿਸ ਤੇ ਸਰਚ ਆਪਰੇਸ਼ਨ ਚਲਾਇਆ ਗਿਆ ਅਤੇ ਅੱਧਾ ਕਿੱਲੋ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ। ਬਾਕੀ ਤੁਸੀਂ ਖੁਦ ਸੁਣੋ ਕੀ ਕਹਿਣਾ ਹੈ ਪੰਜਾਬ ਪੁਲਿਸ ਦਾ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ, ਦਾਰਾ ਡੱਲ।
ਅ, ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਆਈਪੀਐਸ, ਮਾਨਯੋਗ ਐਸਐਸਪੀ ਸ੍ਰੀ ਗੌਰਵ ਤੁਰਾ ਜੀ ਆਈਪੀਐਸ, ਐਸਐਸਪੀ ਤਰਨਤਾਰਨ, ਇਹਨਾਂ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਆ ਨਸ਼ਿਆਂ ਦੇ ਖਿਲਾਫ ਮੁਹਿੰਮ ਜਿਹੜੀ ਉਹ ਲਗਾਤਾਰ ਜਾਰੀ ਹੈ। ਅੱਜ ਸਬ ਡਿਵੀਜ਼ਨ ਭਿੱਖੀਵਿੰਡ ਦੇ ਥਾਣਾ Khalrha ਨੂੰ ਵੱਡੀ ਵੱਡੀ ਸਫਲਤਾ ਹਾਸਲ ਹੋਈ, ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਵੀ ਇੱਕ ਪੀਲੇ ਰੰਗ ਦਾ ਪੈਕਟ ਅਜੀਤ ਸਿੰਘ ਸਨ ਆਫ ਮੇਜਾ ਸਿੰਘ, ਜਿਹੜੇ ਡੱਲ ਦੇ ਰਹਿਣ ਵਾਲੇ ਆ, ਉਹਨਾਂ ਦੇ ਖੇਤਾਂ ਦੇ ਵਿੱਚ ਪਿਆ। ਇਸ ਦੀ ਤੁਰੰਤ ਇਨਫੋਰਮੇਸ਼ਨ ਜਿਹੜੀ ਆ Bsf ਨੂੰ ਦਿੱਤੀ ਗਈ ਤੇ ਦੋਵਾਂ ਏਜੰਸੀਆਂ ਵੱਲੋਂ, ਜਿੱਦਾਂ ਅਸੀਂ ਹਮੇਸ਼ਾ ਹੀ ਕਰਦੇ ਹਾਂ, ਰਲ ਕੇ ਇਹਦਾ ਸਰਚ ਆਪਰੇਸ਼ਨ ਕੀਤਾ ਗਿਆ ਤੇ ਇੱਕ ਪੀਲੇ ਰੰਗ ਦਾ ਪੈਕਟ ਜਿਹੜਾ ਇਹਦੇ ਚੋਂ ਰਿਕਵਰ ਹੋਇਆ, ਜਿਹਨੂੰ ਕੁੰਡੀ ਲੱਗੀ ਹੋਈ ਸੀ, ਜਿਸ ਤੋਂ ਭਾਵ ਆ ਕਿ ਡਰੋਨ ਰਾਹੀਂ ਇੱਥੇ ਆਇਆ ਹੋਵੇ। ਸੋ ਜਦੋਂ ਇਹਨੂੰ ਖੋਲ੍ਹ ਕੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚੋਂ ਪੰਜ ਸੌ ਛੇ ਗ੍ਰਾਮ ਜਿਹੜੀ ਆ ਹੈਰੋਇਨ ਜਿਹੜੀ ਆ ਉਹ ਰਿਕਵਰ ਹੋਈ ਹੈ। ਸੋ ਇਸ ਸੰਬੰਧੀ ਥਾਣਾ Khalrha ਵਿਖੇ ਐਫ ਆਈ ਆਰ ਨੰਬਰ ਇੱਕ ਸੌ ਉਨੱਤੀ, ਜਿਹੜੀ ਅੰਡਰ ਸੈਕਸ਼ਨ ਇੱਕੀ ਸੀ N D P S act, ਦਸ, ਗਿਆਰਾਂ, ਬਾਰਾਂ ਏਅਰਕ੍ਰਾਫਟ ਐਕਟ ਜਿਹੜੀ ਆ ਉਹ ਦਰਜ ਰਜਿਸਟਰ ਕਰ ਰਹੀ ਹੈ। ਸੋ ਇਹਦੀ ਜਿਹੜੀ ਤਫਤੀਸ਼ ਜਾਰੀ ਆ ਤੇ ਅ, ਜਿਹੜੀ ਸਰਚ ਆਪਰੇਸ਼ਨ ਉਹ ਅਜੇ ਵੀ ਜਾਰੀ ਆ ਵੀ ਕੋਈ ਡਰੋਨ ਜਾਂ ਇਦਾਂ ਦੀ ਕੋਈ ਹੋਰ ਰਿਕਵਰੀ ਇਸ ਸੰਬੰਧੀ ਬਰਾਮਦ ਹੋ ਸਕੇ। ਸੋ ਇਹਦੀ ਜਿਹੜੀ ਮੌਕੇ ਤੇ ਟੈਕਨੀਕਲ ਐਨਾਲਿਸਿਸ ਆ, ਜਿਹੜੀ ਅਸੀਂ ਹਮੇਸ਼ਾ ਹੀ ਕਰਦੇ ਹਾਂ, ਜਿਸ ਆਧਾਰ ਤੇ ਅਸੀਂ ਕਾਫੀ ਵਿਅਕਤੀਆਂ ਨੂੰ ਇਹ ਜਿਹੜੇ ਇਸ ਗਤੀਵਿਧੀਆਂ ਦੇ ਵਿੱਚ ਇਨਵੋਲਵ ਨੇ, ਉਹਨਾਂ ਨੂੰ ਫੜ ਕੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ। ਈਵਨ ਉਹਨਾਂ ਦੀਆਂ ਜਿਹੜੀਆਂ ਇਸ ਗੈਰ ਕਾਨੂੰਨੀ ਗਤੀਵਿਧੀਆਂ ਰਾਹੀਂ ਬਣਾਈ ਗਈ ਜਾਇਦਾਦ ਆ, ਉਹਨਾਂ ਨੂੰ ਵੀ ਜ਼ਬਤ ਕਰਵਾ ਚੁੱਕੇ ਹਾਂ। ਸੋ ਇਸ ਮੁਕੱਦਮਾ ਦੇ ਵਿੱਚ ਵੀ ਜਿਹੜੀ ਸਾਇੰਟੀਫਿਕ ਇਨਵੈਸਟੀਗੇਸ਼ਨ ਜਾਰੀ ਹੈ। ਸੋ ਜਲਦੀ ਅਸੀਂ ਜਿਹੜੇ ਦੋਸ਼ੀਆਂ ਤੱਕ ਪਹੁੰਚ ਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ ਤੇ ਉਹਨਾਂ ਨੂੰ ਸਲਾਖਾਂ ਪਿੱਛੇ ਭੇਜਾਂਗੇ। ਸੋ ਮੈਂ ਅ, ਇੱਥੇ ਜਿਹੜੇ ਡੱਲ ਵਾਸੀ ਆ, ਉਹਨਾਂ ਦਾ ਵੀ ਅ, ਧੰਨਵਾਦ ਕਰਦਾ ਕਿ ਉਹਨਾਂ ਨੇ ਵਧੀਆ ਤਰੀਕੇ ਨਾਲ ਜਿਹੜੀ ਆ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੇ ਰਿਕਵਰੀ ਹੋ ਪਾਈ ਆ। ਤੇ ਜਿੱਦਾਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਨਾਮਾਂ ਦਾ ਸਿਲਸਿਲਾ ਜਾਰੀ ਆ, ਇਹਨਾਂ ਨੂੰ ਵੀ ਵਾਜਬ ਇਨਾਮ ਜਿਹੜਾ ਉਹ ਦਵਾਇਆ ਜਾਊਗਾ। ਤੇ ਮੈਂ ਤਾੜਨਾ ਕਰਦਾ ਜਿਹੜੇ ਚੰਨ ਇੱਕ ਬੰਦੇ ਨੇ, ਡੱਲ ਪਿੰਡ ਤੋਂ ਹੀ ਅਸੀਂ ਕਾਫੀ ਵਿਅਕਤੀ ਫੜ ਕੇ ਜਿਹੜੇ ਆ ਵੱਖ-ਵੱਖ ਜੇਲ੍ਹਾਂ 'ਚ ਭੇਜੇ ਨੇ। ਸੋ ਜਿਹੜੇ ਨੇ ਵਿਅਕਤੀ ਇਸ ਗਤੀਵਿਧੀਆਂ 'ਚ ਸ਼ਾਮਲ ਹੋ ਆ, ਇਸ ਕੰਮ ਤੋਂ ਬਾਜ਼ ਆ ਜਾਣ, ਨਹੀਂ ਉਹ ਦਿਨ ਦੂਰ ਨਹੀਂ ਜਦੋਂ ਉਹਨਾਂ ਨੂੰ ਸਲਾਖਾਂ ਪਿੱਛੇ ਨਾ ਭੇਜਿਆ ਜਾਵੇ।